ਹੂ ਪਹੁੰਚੇ ਆ melaka, malaysia ਦੇ ਵਿੱਚ ਬਹੁਤ ਹੀ ਸੋਹਣੀ ਸਿਟੀ melaka ਤੇ Melaka river cruise start ਹੋਣ ਲੱਗਿਆ ਆਪਣਾ ਟੂਰ। ਆਪਾਂ ਘੁੰਮਦੇ ਆ ਪੂਰੀ ਸਿਟੀ, ਹੁਣ ਮਜ਼ਾ ਆਊਗਾ ਬਹੁਤ ਜ਼ਿਆਦਾ। ਪੈਂਤੀ ਮਿੰਟ ਦਾ ਇਹ ਜਿਹੜਾ ਸਿਟੀ ਕਰੂਜ਼ ਦਾ ਟੂਰ ਆ ਇਹ, ਤੇ ਇਹਦੇ ਵਿੱਚ ਆਪਾਂ ਸਾਰਾ ਜਿਹੜਾ ਹੁਣ ਸਿਟੀ ਟੂਰ ਆਪਾਂ ਨੂੰ ਮਿਲ ਜੂਗਾ। ਦੇਖੋ ਕਿੰਨਾ ਸੋਹਣਾ malaysia ਦਾ ਇਹ Melaka city. ਆਲ ਪੇਂਟਿੰਗਸ ਜਿਹੜੀਆਂ ਬਣੀਆਂ ਹੋਈਆਂ ਨੇ, ਇਹ ਇਸ ਸ਼ਹਿਰ ਦੀ ਖੂਬਸੂਰਤੀ ਨੂੰ ਦੁੱਗਣੀ ਤੇ ਚੌਗਣੀ ਜਿਹੜੀ ਆ ਉਹ ਦਿੱਖ ਪ੍ਰਦਾਨ ਕਰਦੀਆਂ ਨੇ। ਓ ਵਾਓ, ਆ ਜਦੋਂ ਮੋਰ ਨੇੜੇ ਦੀ ਇੱਕ ਹੋਰ ਬੋਟ ਲੰਘਦੀ ਆ ਤਾਂ ਤਾਂ ਬਹੁਤ ਜ਼ਿਆਦਾ ਪਾਣੀ ਜਿਹੜਾ ਉੱਪਰ ਉੱਠ ਕੇ ਆਉਂਦਾ। ਹੂ ਵਾਓ, ਲਓ ਜੀ, ਸਾਰਾ ਕੁਝ ਮੈਂ ਕਿਹਾ ਜੀ ਇੱਥੇ ਪੁੱਠਾ ਹੀ ਪੁੱਠਾ ਹੋਇਆ ਪਿਆ। ਇੱਕ ਹੋਰ ਨੈਕਸਟ ਜਿਹੜਾ ਆਪਣੇ ਕੋਲ ਬ੍ਰਿਜ ਆ ਗਿਆ, ਇਹਦਾ ਨਾਮ ਹੈਗਾ ਜੀ ਜਬਾਤਨ ਓਲਡ ਬੱਸ ਸਟੇਸ਼ਨ। ਇਹ ਇਧਰਲੇ ਪਾਸੇ ਓਲਡ ਬੱਸ ਸਟੇਸ਼ਨ ਆ ਤੇ ਵਾਲਸ ਦੇ ਉੱਪਰ ਯਾਰ ਇਹਨਾਂ ਨੇ ਨਾ ਕਲਾਕਾਰੀ ਕੀਤੀ ਹੋਈ ਆ। ਵਾਲਸ ਦੇ ਉੱਪਰ ਜਿਹੜਾ ਉਹ ਪੇਂਟਿੰਗ ਕੀਤੀ ਹੋਈ ਆ, ਜਿਹਦਾ ਕਰਕੇ melaka ਮਸ਼ਹੂਰ ਆ ਤੇ ਪਨਾਂਗ ਵੀ ਸੇਮ ਹੀ ਚੀਜ਼ ਆ। ਇਹ ਹੈਗਾ ਜੀ Melaka ਰਿਵਰ ਪਾਰਕ ਜੈਟੀ ਨੇ ਆਪਾਂ ਨੂੰ ਇੱਥੇ ਲਾ ਦਿੱਤਾ ਹੁਣ, ਤੇ ਥੋੜਾ ਦੇਰ ਦਾ ਆਪਾਂ ਨੂੰ ਟਾਈਮ ਦਿੱਤਾ ਕਿ ਕਹਿੰਦੇ ਤੁਸੀਂ ਇੱਥੇ ਘੁੰਮ ਲਓ। ਤੇ ਆ ਜਾਓ ਆਪਾਂ ਇਹ ਜਿਹੜਾ ਰਿਵਰ ਜੈਟੀ ਪਾਰਕ ਆ ਇਹਨੂੰ ਘੁੰਮਦੇ ਆ, ਦੇਖਦੇ ਆ ਕੀ ਕੀ ਬਣਿਆ ਹੋਇਆ ਇੱਥੇ। ਲਓ ਜੀ, ਆਹ ਇੱਕ ਆਪਾਂ ਨੂੰ ਜਿਹੜਾ ਪਾ ਮਿਲ ਗਿਆ, ਗੇਮਿੰਗ ਸੈਕਸ਼ਨ ਮਿਲ ਗਿਆ। ਇਹਦੇ ਵਿੱਚ ਬੱਚੇ ਲੈਣਗੇ ਨਜ਼ਾਰੇ ਆਪਣੇ ਹੁਣ, ਤੇ ਇਹ ਇਹਨਾਂ ਨੂੰ ਚਲਾ ਕੇ ਦੇ ਦਿੰਦੇ ਆ ਗੇਮਸ, ਥੋੜੀ ਦੇਰ ਇਹ ਖੇਡਣਗੇ ਇੱਥੇ ਆਰਾਮ ਨਾਲ ਆਪਣਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਇੱਦਾਂ ਦੀਆਂ ਸੋਹਣੀਆਂ ਸੋਹਣੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੇ ਰਹਿਣ। ਤਾਂ ਮਿਲਦੇ ਆ ਜੀ ਅਗਲੀ ਵੀਡੀਓ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।